ਇਹ ਦੋਵੇਂ ਮੁਲਜ਼ਮ ਵੱਖ-ਵੱਖ ਹੋ ਗਏ ਸੀ। ਪੁੱਛਗਿੱਛ ਦੌਰਾਨ ਮੁਲਜ਼ਮ ਵਿਸ਼ਾਲ ਮਸੀਹ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ। ਵਾਰਦਾਤ ਤੋਂ ਬਾਅਦ ਰੋਹਨ ਤੇ ਵਿਸ਼ਾਲ ਅਲੱਗ-ਅਲੱਗ ਹੋਏ। ਵਿਸ਼ਾਲ ਮਸੀਹ Chandigarh ਤੋਂ ਅੰਮ੍ਰਿਤਸਰ ਪਹੁੰਚ ਗਿਆ, ਜਿਸ ਤੋਂ ਬਾਅਦ ਫੋਟੋ ਵਾਇਰਲ ਹੋਣ ਤੋਂ ਬਾਅਦ ਉਹ ਜੰਮੂ ਚਲਾ ਗਿਆ ਅਤੇ ਫੜੇ ਜਾਣ ਦੇ ਡਰ ਤੋਂ ਜੰਮੂ ਤੋਂ ਬਾਅਦ ਉਹ ਦਿੱਲੀ ਗਿਆ। ਚਾਂਦਨੀ ਚੌਂਕ ਤੋਂ ਕਿਸੇ ਰਾਹਗੀਰ ਦੇ ਫੋਨ ਤੋਂ ਉਸਨੇ ਪਰਿਵਾਰ ਨੂੰ ਕਾਲ ਕੀਤੀ ਤੇ ਇਸੇ ਕਾਲ ਤੋਂ ਪੁਲਿਸ ਨੇ ਲੋਕੇਸ਼ਨ ਟਰੈਕ ਕੀਤੀ। ਦਰਅਸਲ ਵੱਡੀ ਗੱਲ ਇਹ ਸੀ ਕਿ ਆਖਿਰ ਪੁਲਿਸ ਇਹਨਾਂ ਮੁਲਜ਼ਮਾਂ ਤੱਕ ਕਿਵੇਂ ਪਹੁੰਚੀ, ਕਿਵੇਂ ਇਹਨਾਂ ਦੇ ਵੱਲੋਂ ਕਿਹੜਾ ਰੂਟ ਅਖਤਿਆਰ ਕੀਤਾ ਗਿਆ ਗ੍ਰੇਨੇਡ ਅਟੈਕ ਤੋਂ ਬਾਅਦ। ਤਾਂ ਤਸਵੀਰਾਂ ਰਾਹੀਂ, ਮੈਪ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। Chandigarh 'ਚ ਪਹਿਲਾਂ ਗ੍ਰੇਨੇਡ ਅਟੈਕ ਕਰਦੇ ਨੇ, Chandigarh ਤੋਂ ਬਾਅਦ ਇਹ ਮੁਲਜ਼ਮ ਅੰਮ੍ਰਿਤਸਰ ਚਲਿਆ ਜਾਂਦਾ ਹੈ, ਅੰਮ੍ਰਿਤਸਰ ਬਾਅਦ ਅੰਮ੍ਰਿਤਸਰ ਤੋਂ ਬਾਅਦ ਜੰਮੂ ਅਤੇ ਜੰਮੂ ਤੋਂ ਬਾਅਦ ਦੁਬਾਰਾ ਤੋਂ ਦਿੱਲੀ ਦਾ ਰੁਖ ਕਰਦਾ ਹੈ ਅਤੇ ਚਾਂਦਨੀ ਚੌਂਕ ਦੇ ਵਿੱਚ ਇਸ ਨੇ ਆਪਣੇ ਪਰਿਵਾਰ ਨੂੰ ਕਾਲ ਕੀਤੀ। ਦਰਅਸਲ ਜਿਸ ਕਿਸੇ ਹੋਰ ਰਾਹਗੀਰ ਤੋਂ ਫੋਨ ਲੈ ਕੇ ਇਸ ਨੇ ਕਾਲ ਕੀਤੀ, ਪਰ ਕਿਉਂਕਿ ਜੋ ਪਰਿਵਾਰ ਦੇ ਜਿਹੜੇ ਫੋਨ ਸੀਗੇ ਉਹ ਟੈਪ ਹੋ ਰਹੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸੇ ਨੂੰ ਆਧਾਰ ਬਣਾਇਆ ਤੇ ਇਸ ਦੀ ਲੋਕੇਸ਼ਨ ਨੂੰ ਟਰੈਕ ਕੀਤਾ। ਤਾਂ ਕਾਫੀ ਮੁਸ਼ੱਕਤ ਪੁਲਿਸ ਨੂੰ ਕਰਨੀ ਪਈ, ਪਰ ਵੱਡੀ ਗੱਲ ਇਹ ਹੈ ਕਿ ਇਹ ਦੋਵੇਂ Chandigarh ਤੋਂ ਫਰਾਰ ਹੋ ਗਏ ਸੀ। ਜਿਸ ਢੰਗ ਦੇ ਨਾਲ ਇਹਨਾਂ ਨੇ ਗ੍ਰੇਨੇਡ ਅਟੈਕ ਕੀਤਾ ਸੈਕਟਰ ਦਸ ਦੇ ਵਿੱਚ, ਉਸ ਤੋਂ ਬਾਅਦ ਦੋਵੇਂ ਮੁਲਜ਼ਮ ਅਲੱਗ-ਅਲੱਗ ਹੋ ਗਏ ਤੇ ਪੁੱਛਗਿੱਛ ਦੇ ਵਿੱਚ ਹੁਣ ਇਹ ਖੁਲਾਸੇ ਹੋ ਰਹੇ ਨੇ ਕਿ ਇਹ ਮੁਲਜ਼ਮ ਕਿੱਥੇ-ਕਿੱਥੇ ਰਹੇ। ਵਿਸ਼ਾਲ ਮਸੀਹ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਵਾਰਦਾਤ ਤੋਂ ਬਾਅਦ ਰੋਹਨ ਅਤੇ ਉਹ ਦੋਵੇਂ ਅਲੱਗ-ਅਲੱਗ ਹੋਏ। ਵਿਸ਼ਾਲ ਮਸੀਹ Chandigarh ਤੋਂ ਅੰਮ੍ਰਿਤਸਰ ਪਹੁੰਚ ਗਿਆ ਅਤੇ ਫੋਟੋ ਵਾਇਰਲ ਹੋਣ ਤੋਂ ਬਾਅਦ ਜੰਮੂ ਚਲੇ ਗਿਆ। ਫੜੇ ਜਾਣ ਦੇ ਡਰ ਤੋਂ ਉਹ ਜੰਮੂ ਤੋਂ ਦੁਬਾਰਾ ਦਿੱਲੀ ਗਿਆ ਅਤੇ ਚਾਂਦਨੀ ਚੌਂਕ ਤੋਂ ਉਸਨੇ ਇੱਕ ਰਾਹਗੀਰ ਦਾ ਫੋਨ ਲਿਆ ਅਤੇ ਪਰਿਵਾਰ ਨੂੰ ਕਾਲ ਕੀਤੀ ਅਤੇ ਇਸੇ ਕਾਲ ਤੋਂ ਪੁਲਿਸ ਨੇ ਲੋਕੇਸ਼ਨ ਟਰੈਕ ਕੀਤੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਨੇ। ਮਨੋਜ, ਗ੍ਰੇਨੇਡ ਅਟੈਕ ਹੁੰਦਾ ਹੈ Chandigarh ਦੇ ਵਿੱਚ, ਸਿਟੀ ਬਿਊਟੀਫੁਲ ਦੇ ਵਿੱਚ ਤੇ ਦਸ ਸੈਕਟਰ ਦੇ ਵਿੱਚ। ਪੁਲਿਸ ਲਗਾਤਾਰ ਮੁਲਜ਼ਮਾਂ ਦਾ ਪਿੱਛਾ ਕਰਦੀ ਹੈ, ਪਰ ਮੁਲਜ਼ਮ ਜਿਹੜੇ ਨੇ ਕਾਫੀ ਸ਼ਾਤਰ ਸੀ, ਪਰ ਪੁਲਿਸ ਨੇ ਦੋਵਾਂ ਨੂੰ ਕਾਬੂ ਕਰ ਲਿਆ। ਵੱਖ-ਵੱਖ ਇਹ ਆਪਣੀਆਂ ਲੋਕੇਸ਼ਨਸ ਚੇਂਜ ਕਰਦੇ ਰਹੇ ਤੇ ਪੁੱਛਗਿੱਛ ਦੇ ਵਿੱਚ ਵੀ ਇਹ ਖੁਲਾਸੇ ਹੋ ਰਹੇ ਨੇ। ਜਿਸ ਤਰ੍ਹਾਂ ਰੋਹਨ ਮਸੀਹ ਤੇ ਵਿਸ਼ਾਲ ਮਸੀਹ ਕਿੱਥੇ-ਕਿੱਥੇ ਰਹੇ, ਕੀ ਅਪਡੇਟ?
ਜੀ ਦੇਖੋ ਰਣਵੀਰ, ਇਹਦੇ ਵਿੱਚ ਲਗਾਤਾਰ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ ਤੇ ਹੁਣ ਐਸਐਸਓਸੀ ਅੰਮ੍ਰਿਤਸਰ, ਕਿਉਂਕਿ ਉੱਥੇ ਹੀ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ, ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਹੈ ਤੇ ਕਈ ਰਾਜ਼ ਜਿਹੜੇ ਹੈ ਉਹ ਖੋਲਦੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਔਰ ਸਭ ਤੋਂ ਇਹਦੇ ਵਿੱਚ ਅਹਿਮ ਗੱਲ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਕਿੱਥੇ ਕਿੱਥੇ ਗਏ। ਹੁਣ ਤੱਕ ਦੀ ਜਿਹੜੀ ਪੁਲਿਸ ਜਾਣਕਾਰੀ news18 ਦੇ ਕੋਲ ਮੌਜੂਦ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਵਿਸ਼ਾਲ ਤੇ ਜਿਹੜਾ ਰੋਹਨ ਮਸੀਹ ਹੈ, ਇਹ ਦੋਵੇਂ ਮਿਲੇ ਕਿੱਥੇ ਸੀਗੇ। ਕਰੀਬ ਦਸ ਮਹੀਨੇ ਪਹਿਲਾਂ ਇਹ ਜੰਮੂ ਕਸ਼ਮੀਰ ਦੇ ਵਿੱਚ ਮਿਲੇ ਸੀਗੇ। ਦੋਨੋਂ ਕਾਰਪੈਂਟਰ ਦਾ ਕੰਮ ਕਰਦੇ ਆ ਤੇ ਘਰ ਦੀ ਜਿਹੜੀ ਮਾੜੀ ਹਾਲਤ ਹੈ ਉਹ ਠੀਕ ਨਹੀਂ ਹੈ, ਵਿਸ਼ਾਲ ਦੀ ਵੀ ਤੇ ਰੋਹਨ ਦੀ ਵੀ, ਪਹਿਲੀ ਗੱਲ। ਦੂਜੀ, ਹੈਪੀ ਪਾਸ਼ਾ ਕਿਉਂਕਿ ਰੋਹਨ ਦੇ ਪਿੰਡ ਦਾ ਹੀ ਹੈ ਔਰ ਵਿਦੇਸ਼ 'ਚ ਬਹਿ ਕੇ ਆਪਣਾ ਨੈਕਸਸ ਚਲਾ ਰਿਹਾ, ਔਰ ਉਸੇ ਨੇ ਵਿਸ਼ਾਲ ਤੇ ਰੋਹਨ ਨੂੰ ਗੱਲ ਕੀਤੀ ਸੀ ਕਿ ਪੰਜ ਲੱਖ ਰੁਪਏ ਤੁਹਾਨੂੰ ਦਵਾਂਗਾ ਔਰ ਇਹ ਤੁਸੀਂ ਮੇਰਾ ਕੰਮ ਕਰਨਾ ਹੈ, ਯਾਨੀ ਕਿ ਸੈਕਟਰ ਦਸ ਜਾ ਕੇ ਉੱਥੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਆਣਾ ਹੈ, ਇਸ ਕਰਕੇ ਤੁਹਾਨੂੰ ਪੰਜ ਲੱਖ ਰੁਪਏ ਦਵਾਂਗਾ। ਔਰ ਪੰਜਾਹ ਹਜ਼ਾਰ ਉਹਨਾਂ ਨੂੰ ਪਿਛਲੇ ਮਹੀਨੇ ਹੀ ਦੇ ਦਿੱਤੇ ਗਏ ਸੀ ਕਿ ਜਿਹੜੀ ਹੁਣ ਪੁੱਛਗਿੱਛ 'ਚ ਸਾਹਮਣੇ ਆ ਰਿਹਾ। ਪਹਿਲੀ ਗੱਲ, ਹੁਣ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ, ਪਹਿਲਾਂ ਇਹ ਰੈਕੀ ਕਰਨ ਆਏ ਸੈਕਟਰ ਦਸ ਦੇ ਵਿੱਚ, ਰੈਕੀ ਕਰਕੇ ਗਏ ਔਰ ਰੈਕੀ ਕਰਨ ਤੋਂ ਬਾਅਦ ਗਿਆਰਾਂ ਤਰੀਕ ਦੀ ਇਹਨਾਂ ਨੇ ਕਿਹਾ ਸੀਗਾ ਕਿ ਗਿਆਰਾਂ ਤਰੀਕ ਨੂੰ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣਾ ਹੈ। ਸਿੱਧਾ ਅੰਮ੍ਰਿਤਸਰ ਤੋਂ ਇਹ ਸਿੱਧਾ ਤਰਤਾਲੀ ਬੱਸ ਸਟੈਂਡ, ਤਰਤਾਲੀ ਬੱਸ ਸਟੈਂਡ ਤੋਂ ਹੁੰਦੇ ਹੋਏ ਆਟੋ ਕੁਲਦੀਪ ਕੁਮਾਰ ਦਾ ਲੈ ਕੇ ਔਰ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੋਂ ਹੀ ਵੱਖ-ਵੱਖ ਹੋ ਗਏ ਸੀ। ਯਾਨੀ ਕਿ ਜਿਹੜਾ ਰੋਹਨ ਹੈ ਉਹ ਖੰਨਾ ਆਪਣੇ ਰਿਸ਼ਤੇਦਾਰ ਦਾ ਘਰ ਚੱਲ ਗਿਆ ਸੀਗਾ ਤੇ ਵਿਸ਼ਾਲ ਜਿਹੜਾ ਉਹ ਅੰਮ੍ਰਿਤਸਰ ਭੱਜ ਗਿਆ ਸੀਗਾ। ਲੇਕਿਨ ਜਦ ਅੰਮ੍ਰਿਤਸਰ, ਕਿਉਂਕਿ ਖੰਨਾ ਜਿਹੜਾ ਰੋਹਿਤ ਨੂੰ ਫੜ ਲਿਆ ਗਿਆ ਸੀਗਾ, ਰੋਹਨ ਮਸੀਹ ਨੂੰ ਖੰਨਾ ਫੜ ਲਿਆ ਗਿਆ ਸੀਗਾ ਪੁਲਿਸ ਵੱਲੋਂ, ਸੈਂਟਰਲ ਏਜੰਸੀਆਂ ਪੰਜਾਬ ਪੁਲਿਸ ਵੱਲੋਂ। ਲੇਕਿਨ ਜਿਹੜਾ ਵਿਸ਼ਾਲ ਹੈ, ਕਿਉਂਕਿ ਵਿਸ਼ਾਲ ਉਹ ਸ਼ਖਸ ਹੈ, ਉਹ ਬਦਮਾਸ਼ ਹੈ, ਉਹ ਇਸ ਪੂਰੇ ਮਾਮਲੇ 'ਚ ਅਕਿਊਜ਼ਡ ਹੈ ਜੋ ਕਿ ਲਗਾਤਾਰ ਹੈਪੀ ਪਾਸ਼ਾ ਦੇ ਸੰਪਰਕ ਦੇ ਵਿੱਚ ਸੀਗਾ, ਲਗਾਤਾਰ ਉਹਦੇ ਨਾਲ ਗੱਲਬਾਤ ਕਰ ਰਿਹਾ ਸੀਗਾ ਜਿਹੜਾ ਵਿਦੇਸ਼ 'ਚ ਬੈਠਿਆ ਸੀ। ਲੇਕਿਨ ਜਦ ਵਿਸ਼ਾਲ ਅੰਮ੍ਰਿਤਸਰ ਪਹੁੰਚਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਕਿ ਉਹਦੀ ਫੋਟੋ, ਉਹਦੀ ਜਿਹੜੀ ਵੀਡੀਓ ਹੈ ਉਹ ਵਾਇਰਲ ਹੋ ਰਹੀ ਹੈ, ਜਿਹੜੀ ਲਗਾਤਾਰ ਸਾਰੇ ਮੀਡੀਆ ਦੇ ਵਿੱਚ ਛਾਈ ਹੋਈ ਹੈ। ਉਸ ਤੋਂ ਬਾਅਦ ਉਹ ਸਿੱਧਾ ਜੰਮੂ ਕਸ਼ਮੀਰ ਡਰਦੇ ਮਾਰੇ ਉੱਥੋਂ ਭੱਜਦਾ ਹੈ, ਲੇਕਿਨ ਉੱਥੇ ਵੀ ਰੌਲਾ ਪਿਆ ਹੋਇਆ ਸੀਗਾ ਔਰ ਜੰਮੂ ਕਸ਼ਮੀਰ ਤੋਂ ਉਹ ਤੇਰਾਂ ਤਰੀਕ ਨੂੰ, ਯਾਨੀ ਕਿ ਗਿਆਰਾਂ ਤਰੀਕ ਨੂੰ ਇਹ ਵਾਰਦਾਤ ਨੂੰ ਅੰਜਾਮ ਦਿੰਦੇ, ਰਾਤ ਨੂੰ ਇਹ ਅੰਮ੍ਰਿਤਸਰ ਪਹੁੰਚਦਾ ਹੈ ਬਾਰਾਂ ਤਰੀਕ ਨੂੰ ਔਰ ਬਾਰਾਂ ਤਰੀਕ ਨੂੰ ਅੰਮ੍ਰਿਤਸਰ ਤੋਂ ਸਿੱਧਾ ਜੰਮੂ ਕਸ਼ਮੀਰ ਪਹੁੰਚਦਾ ਹੈ ਤੇਰਾਂ ਤਰੀਕ ਨੂੰ। ਤੇਰਾਂ ਤਰੀਕ ਨੂੰ ਇਹ ਜਦ ਜੰਮੂ ਕਸ਼ਮੀਰ ਤੋਂ ਸਿੱਧਾ ਦਿੱਲੀ ਪਹੁੰਚਦਾ ਹੈ, ਯਾਨੀ ਕਿ ਇਹ ਦਿੱਲੀ ਪਹੁੰਚਦਾ ਹੈ ਔਰ ਉਸ ਵੇਲੇ ਤੱਕ ਜਿਹੜੇ ਪੁਲਿਸ ਹੈ, ਐਸਐਸਓਸੀ ਹੈ, ਸੈਂਟਰਲ ਏਜੰਸੀ ਹੈ, ਉਹਨਾਂ ਵੱਲੋਂ ਪੂਰੇ ਟਰੈਕਿੰਗ ਲਾਏ ਹੋਏ ਸੀਗੇ, ਟਰੇਸ ਕਰ ਰਹੇ ਸੀਗੇ ਲਗਾਤਾਰ ਔਰ ਇੱਕ ਇਹਦੇ ਪਰਿਵਾਰਿਕ ਮੈਂਬਰਾਂ ਦੇ ਸਰਵੇਲੈਂਸ ਤੇ ਲਾਏ ਹੋਏ ਸੀਗੇ ਫੋਨ ਕੇ, ਕਿਉਂਕਿ ਇਹਦਾ ਫੋਨ ਸੁੱਚ ਆਫ ਸੀਗਾ, ਇਹਦਾ ਫੋਨ ਜਿਹੜਾ ਉਹ ਸੁੱਚ ਆਫ ਹੋ ਗਿਆ ਸੀਗਾ ਔਰ ਪੁਲਿਸ ਜਿਹੜੀ ਹੈ ਲਗਾਤਾਰ ਇਹਨੂੰ ਟਰੇਸ ਕਰ ਰਹੀ ਸੀ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਆਈ। ਲੇਕਿਨ ਇਹਨੇ ਜਦ ਕਿਸੇ ਰਾਹਗੀਰ ਤੋਂ ਕਿਸੇ ਬਹਾਨੇ ਫੋਨ ਕਰਕੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਇਹ ਦਿੱਲੀ ਦੇ ਵਿੱਚ, ਯਾਨੀ ਕਿ ਚਾਂਦਨੀ ਚੌਕ ਦੇ ਨੇੜੇ ਤੇੜੇ ਇੱਕ ਹੋਟਲ ਹੈ, ਗੈਸਟ ਹਾਊਸ ਹੈ, ਉੱਥੇ ਇਹ ਮੌਜੂਦ ਹੈ। ਜਦ ਰਾਤ ਹੀ ਨੂੰ ਪੁਲਿਸ ਉੱਥੇ ਡਿਪਿਊਟ ਹੋਈ ਤੇ ਨਾਲ ਦੇ ਨਾਲ ਇਹਨੂੰ ਫੜਿਆ, ਇਹਦੇ ਕੋਲੋਂ ਚਾਈਨੀਜ਼ ਪਿਸਟਲ ਵੀ ਰਿਕਵਰ ਕੀਤੀ ਗਈ ਹੈ। ਔਰ ਉਸ ਤੋਂ ਬਾਅਦ ਜਦ ਹੁਣ ਪੁੱਛਗਿੱਛ ਹੋ ਰਹੀ ਹੈ ਤਾਂ ਰਣਬੀਰ ਬਹੁਤ ਸਾਰੇ ਖੁਲਾਸੇ।
ਬਿਲਕੁਲ ਮਨੋਜ, ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਦੋਵੇਂ ਮੁਲਜ਼ਮ ਹੈ ਉਹ ਕਾਬੂ ਕਰ ਲਏ, ਪਰ ਇਸ ਦੇ ਵਿੱਚ ਕੀ ਕੁਝ ਸਾਹਮਣੇ ਆ ਸਕਿਆ ਕਿ ਇਹਨਾਂ ਮੁਲਜ਼ਮਾਂ ਨੇ ਕਿਹੜੇ-ਕਿਹੜੇ ਤਰੀਕੇ ਅਪਣਾਏ? ਜੇਕਰ ਇਹ ਵਿਅਕਤੀ ਅੰਮ੍ਰਿਤਸਰ ਗਿਆ, ਬੱਸ ਰਾਹੀਂ ਗਿਆ, ਟ੍ਰੇਨ ਰਾਹੀਂ ਗਿਆ, ਫਿਰ ਜੰਮੂ ਤੋਂ ਦੁਬਾਰਾ ਦਿੱਲੀ ਗਿਆ, ਇਹ ਜਿਹੜੀ ਚੀਜ਼ ਹੈ ਇਹ ਸਪਸ਼ਟ ਹੋ ਸਕੀ ਹੈ? ਤੇ ਹੁਣ ਤੱਕ ਕਿੰਨੇ ਪੈਸੇ ਜਿਹੜੇ ਨੇ ਟ੍ਰਾਂਸਫਰ ਹੋਏ ਨੇ, ਕੀ ਉਹ ਆਨਲਾਈਨ ਟ੍ਰਾਂਸਫਰ ਸੀ ਜਾਂ ਉਹ ਹਵਾਲਾ ਰਾਸ਼ੀ ਸੀ, ਕੀ ਕੁਝ ਪਤਾ ਲੱਗ ਸਕਿਆ? ਕੀ ਕੁਝ ਹੋਰ ਲੋਕ ਵੀ ਇਸ ਦੇ ਵਿੱਚ ਇਨਵੋਲਵ ਨੇ, ਕਿਸਨੇ ਇਹਨਾਂ ਨੂੰ ਲੌਜਿਸਟਿਕ ਪ੍ਰੋਵਾਈਡ ਕਰਾਏ, ਇਹ ਗੱਲ ਸਾਹਮਣੇ ਆ ਸਕੀ ਹੈ?
ਦੇਖੋ ਰਣਵੀਰ, ਬਿਲਕੁਲ ਜਿਹੜੇ ਪੁਲਿਸ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਕਈ ਇਹਦੇ ਵਿੱਚ ਲੋਕ ਨੇ ਤਿੰਨ ਤੋਂ ਚਾਰ ਜਿਨ੍ਹਾਂ ਨੇ ਇਹਨਾਂ ਨੂੰ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ, ਕਿਉਂਕਿ ਪਹਿਲਾਂ ਪੰਜਾਹ ਹਜ਼ਾਰ ਰੁਪਏ ਪਿਛਲੇ ਮਹੀਨੇ ਇਹਨਾਂ ਇਹਨਾਂ ਕੋਲ ਆਏ ਸੀਗਾ ਔਰ ਉਹਦੇ ਉਹ ਪੈਸੇ ਜਿਹੜਾ ਹੈਗਾ ਉਹ ਖਰਚ ਵੀ ਕਰ ਰਹੇ ਸੀਗੇ ਤੇ ਆਪਣੀ ਜਿਹੜੀ ਗੱਡੀਆਂ 'ਚ ਆਏ, ਵੋਲਵੋ ਬੱਸ ਦੇ ਵਿੱਚ ਆਏ ਸੀਗੇ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ Chandigarh ਇਹ ਵੋਲਵੋ ਬੱਸ ਦੇ ਵਿੱਚ ਆਏ ਸੀਗੇ, Chandigarh ਦੇ ਸੈਕਟਰ ਤਰਤਾਲੀ ਬੱਸ ਸਟੈਂਡ, ਔਰ ਇਹ ਪਬਲਿਕ ਯਾਨੀ ਕਿ ਬੱਸ ਨੂੰ ਹੀ ਯੂਜ਼ ਕਰ ਰਹੇ ਸੀਗੇ, ਇਹਨਾਂ ਨੇ ਕੋਈ ਗੱਡੀ ਹਾਇਰ ਨਹੀਂ ਕੀਤੀ ਸੀ, ਇਹ ਸਿਰਫ ਪਬਲਿਕ ਟਰਾਂਸਪੋਰਟ ਜਿਹੜੀ ਬੱਸ ਹੈ ਉਸ ਨੂੰ ਹੀ, ਕਿਉਂਕਿ ਜੰਮੂ ਤੋਂ ਇਹ ਜਦ ਦਿੱਲੀ ਗਿਆ ਤਾਂ ਵੀ ਇਹ ਬੱਸ ਦੇ ਵਿੱਚ ਹੀ ਗਿਆ, ਯਾਨੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ, ਇਹ ਬੱਸ ਹੀ ਲਗਾਤਾਰ ਇਸਤੇਮਾਲ ਕਰ ਰਹੇ ਸੀਗੇ ਔਰ ਬੱਸ ਦੇ ਵਿੱਚ ਹੀ ਇਹ ਟਰੈਵਲ ਕਰ ਰਹੇ ਸੀਗੇ। ਜੋ ਕਿ ਰੋਹਨ ਮਸੀਹ ਦੀ ਅਸੀਂ ਗੱਲ ਕਰ ਲਈਏ, ਖੰਨਾ ਪਹੁੰਚਾ ਹੈ, ਉਹ ਵੀ ਬੱਸ ਦੇ ਮਾਧਿਅਮ ਨਾਲ ਪਹੁੰਚਿਆ ਹੈ ਤੇ ਜਿਹੜਾ ਵਿਸ਼ਾਲ ਹੈ ਉਹ ਵੀ ਬੱਸ ਦੇ ਮਾਧਿਅਮ ਨਾਲ ਪਹੁੰਚਿਆ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਜੇਕਰ ਚੈਕਿੰਗ ਹੁੰਦੀ ਹੈ ਤਾਂ ਅਸੀਂ ਫੜੇ ਨਾ ਜਾ ਸਕਣ। ਹਾਲਾਂਕਿ ਹੁਣ ਜਿਹੜੇ ਅੱਠ ਤਰੀਕ ਨੂੰ ਇੱਕ ਮਾਮਲਾ ਦਰਜ ਹੋਇਆ ਸੀਗਾ amritsar police ਦੇ ਵਿੱਚ, ਜਿਹਦੇ ਵਿੱਚ ਆਕਾਸ਼ ਤੇ ਅਮਰਜੀਤ ਇਹ ਦੋਵਾਂ ਦੇ ਖਿਲਾਫ ਹੋਇਆ ਸੀਗਾ ਔਰ ਇਹ ਮਾਮਲਾ ਸੀਗਾ ਧਨੋਆ ਪਿੰਡ ਹੈ ਅੰਮ੍ਰਿਤਸਰ ਦੇ ਨੇੜੇ, ਉੱਥੇ ਇਹਨਾਂ ਨੂੰ ਜਿਹੜੀ ਖੇਪ ਹੈ ਉੱਥੇ ਪਹੁੰਚੀ ਸੀ ਪਾਕਿਸਤਾਨ ਬਾਰਡਰ ਤੋਂ, ਜਿਹਦੇ ਵਿੱਚ ਅੱਠ ਤੋਂ ਦਸ ਪਿਸਟਲ ਸੀ, ਗ੍ਰੇਨੇਡ ਸੀ ਜਿਹੜਾ ਇੱਥੇ ਯੂਜ਼ ਹੋਇਆ। ਹੋਰ ਵੀ ਅਸਲੇ ਜਿਹੜੇ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਸੀਗੇ ਵਿਦੇ ਜਿਹੜਾ ਪਾਕਿਸਤਾਨ ਬਾਰਡਰ ਤੋਂ, ਔਰ ਉਹ ਆਕਾਸ਼ ਤੇ ਅਮਰਜੀਤ ਨੂੰ ਮੁਹੱਈਆ ਕਰਾਏ ਗਏ ਸੀ। ਅੱਗੇ ਆਕਾਸ਼ ਤੇ ਅਮਰਜੀਤ ਦਾ ਇਹਨਾਂ ਦੇ ਨਾਲ ਲਿੰਕ ਜਿਹੜਾ ਉਹ ਸਾਹਮਣੇ ਆ ਰਿਹਾ, ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਰੋਹਨ ਤੇ ਵਿਸ਼ਾਲ ਇਹ ਦੋਵੇਂ ਧਨੋਆ ਪਿੰਡ ਵੀ ਗਏ ਸੀਗੇ ਤੇ ਆਕਾਸ਼ ਤੇ ਅਮਰਜੀਤ ਨੂੰ ਮਿਲੇ।
ਜੀ, ਠੀਕ ਹੈ,
ਯਾਨੀ ਕਿ ਇਹਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਚੇਨ ਜਿਹੜੀ ਹੈ, ਕਿਸ ਤਰ੍ਹਾਂ ਇਹ ਚੇਨ ਲੱਗ ਰਹੀ ਹੈ ਕਿ ਪਾਕਿਸਤਾਨ ਬਾਰਡਰ ਏਰੀਆ ਦਾ ਡਰੋਨ ਦੇ ਜ਼ਰੀਏ ਉਹ ਜਿਹੜਾ ਅਸਲਾ ਆਂਦਾ ਹੈ, ਗ੍ਰੇਨੇਡ ਆਂਦਾ ਹੈ, ਔਰ ਉਸ ਤੋਂ ਬਾਅਦ ਅੱਠ ਤਰੀਕ ਨੂੰ ਹੀ, ਯਾਨੀ ਕਿ ਚਾਰ ਦਿਨ ਪਹਿਲਾਂ, ਵਾਰਦਾਤ ਤੋਂ ਚਾਰ ਦਿਨ ਪਹਿਲਾਂ ਇਹਨਾਂ ਨੂੰ ਇਹ ਸਾਰੀ ਜਿਹੜੀ ਗ੍ਰੇਨੇਡ ਟਾਈਪ ਜਿਹੜਾ ਸੀਗਾ ਜਿੱਥੇ ਐਕਸਪਲੋਸਿਵ ਹੋਇਆ, ਉਸ ਤੋਂ ਬਾਅਦ ਅਸਲਾ ਜਿਹੜਾ ਚਾਈਨੀਜ਼ ਪਿਸਟਲ ਗੁਲਕ ਉਹਨੂੰ ਜਿਹੜਾ ਰਿਕਵਰ ਕੀਤਾ, ਉਹ ਵੀ ਇਹਨਾਂ ਨੂੰ ਅੱਠ ਤਰੀਕ ਨੂੰ ਹੀ ਮੁਹੱਈਆ ਕਰਾ ਦਿੱਤਾ ਗਿਆ ਸੀ।
ਠੀਕ ਹੈ ਮਨੋਜ, ਬਹੁਤ ਧੰਨਵਾਦ।
ਔਰ ਆਕਾਸ਼ ਤੇ ਅਮਰਜੀਤ ਦਾ ਇਹਦੇ
ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਦੋ ਮੁਲਜ਼ਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਲਗਾਤਾਰ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਵੱਡੇ ਖੁਲਾਸੇ ਹੋ ਰਹੇ ਨੇ, ਕਿਵੇਂ ਕਿਵੇਂ ਇਹਨਾਂ ਨੂੰ ਹਥਿਆਰ ਮਿਲੇ, ਗ੍ਰੇਨੇਡ ਮਿਲਿਆ, ਕਿਵੇਂ ਇਹਨਾਂ ਦੇ ਵੱਲੋਂ ਅਟੈਕ ਕੀਤਾ ਗਿਆ, ਕਿਵੇਂ ਇਸ ਪੂਰੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਤੇ ਪੁਲਿਸ ਇਹਨਾਂ ਤੱਕ ਕਿਵੇਂ ਪਹੁੰਚੀ, ਤੇ ਹੋਰ ਵੀ ਇਸ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।